ਹਰ ਇੱਕ ਮਨੁੱਖ ਚਾਹੁੰਦਾ ਹੈ ਕਿ ਮੈਨੂੰ ਸੁੱਖ ਮਿਲ ਜਾਵੇ, ਮੈਨੂੰ ਦੁੱਖ ਨਾ ਮਿਲੇ। ਤੇ ਸਤਿਗੁਰੂ ਜੀ ਨੂੰ ਉਲਾਂਭਾ ਦਿੰਦੇ ਹਨ, ਜੇ ਦੁੱਖ ਦਿੱਤਾ ਹੈ ਤੇ ਪਰਮਾਤਮਾ ਨੇ ਦਿੱਤਾ ਹੈ, ਤੇ ਜੇ ਸੁੱਖ ਹੈ ਤੇ ਮੇਰੇ ਆਪਣੇ ਕਰਮਾਂ ਦਾ ਹੈ। ਸੁੱਖ ਮੈਨੂੰ ਮਿਲਿਆ ਹੈ, ਵੇਖਿਆ ਮੈਂ ਕਰਕੇ ਵਿਖਾ ਦਿੱਤਾ। ਜੇ ਦੁੱਖ ਮਿਲ ਗਿਆ ਤੇ ਗੁਰਮੁਖ ਪਿਆਰਿਓ, ਫਿਰ ਮਾਲਕ ਨੂੰ ਉਲਾਂਭਾ ਦੇ ਦੇਣਾ ਕਿ ਸਤਿਗੁਰੂ ਜੀ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ, ਰੱਬ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਾ ਦਰਬਾਰ ਸਜਿਆ ਹੋਇਆ ਹੈ। ਉਸ ਦੇ ਵਿੱਚ ਇੱਕ ਸਿੱਖ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਜੀ, ਮੈਂ ਹਰ ਵਾਰ ਵਿਚਾਰ ਸੁਣਦਾ ਹਾਂ, ਅਨੇਕਾਂ ਵਾਰੀ ਬਚਨ ਸੁਣੇ ਹਨ, ਸੁੱਖ ਤੇ ਦੁੱਖ ਦੀ katha ਹੁੰਦੀ ਹੈ, ਭਾਣੇ ਦੀ katha ਹੁੰਦੀ ਹੈ, ਸਿਦਕ ਦੀ katha ਹੁੰਦੀ ਹੈ। ਕੀ ਐਸਾ ਕੋਈ ਸਿੱਖ ਹੈ ਵੀ ਕਿ ਕੇਵਲ ਗੱਲਾਂ ਹੀ ਬਣੀਆਂ ਹਨ? ਕੋਈ ਸਿੱਖ ਇਸ ਤਰ੍ਹਾਂ ਦਾ ਹੈ ਜਿਹੜਾ ਭਾਣੇ ਦੇ ਵਿੱਚ ਰਹਿੰਦਾ ਹੋਵੇ, ਜਿਹੜਾ ਹੁਕਮ ਦੇ ਵਿੱਚ ਰਹਿੰਦਾ ਹੋਵੇ, ਜਿਹੜਾ ਸੱਚ ਨੂੰ ਸੱਚ ਕਰਕੇ ਜਾਣੇ, ਜਿਹੜਾ ਭਾਣੇ ਨੂੰ ਭਾਣਾ ਕਰਕੇ ਜਾਣੇ, ਦੁੱਖ ਵਿੱਚ ਵੀ ਖੁਸ਼ ਰਵੇ ਤੇ ਸੁੱਖ ਵਿੱਚ ਵੀ ਖੁਸ਼ ਰਵੇ, ਜੇ ਦੁੱਖ ਆ ਗਿਆ ਤੇ ਦੁਖੀ ਨਾ ਹੋਵੇ, ਤੇ ਜੇ ਸੁੱਖ ਬਾਹਲਾ ਆ ਗਿਆ ਤੇ ਬਾਹਲਾ ਸੁੱਖ ਨਾ ਮਹਿਸੂਸ ਕਰੇ। ਐਸਾ ਕੋਈ ਸਿੱਖ ਹੈ ਵੀ ਕਿ ਕੇਵਲ ਗੱਲਾਂ ਹੀ ਹਨ? ਤੇ ਪੰਚਮ ਪਾਤਸ਼ਾਹ ਮੁਸਕਰਾਏ ਤੇ ਕਹਿਣ ਲੱਗੇ, ਕਹਿੰਦੇ ਚੱਲ ਇਸ ਗੱਲ ਦਾ ਵੀ ਤੇਰਾ ਭੁਲੇਖਾ ਕੱਢ ਦਿੰਨੇ ਹਾਂ, ਤੂੰ ਇਸ ਤਰ੍ਹਾਂ ਕਰ, ਗੁਜਰਾਤ ਦੀ ਧਰਤੀ ਤੇ ਚਲੇ ਜਾ। ਗੁਜਰਾਤ ਦੀ ਧਰਤੀ ਤੇ ਜਾ ਕਰਕੇ ਸਾਡਾ ਇੱਕ ਸਿੱਖ ਰਹਿੰਦਾ ਹੈ ਜਿਹੜਾ ਹੁਕਮ ਦੇ ਵਿੱਚ ਰਹਿੰਦਾ ਹੈ, ਭਾਣੇ ਦੇ ਵਿੱਚ ਰਹਿੰਦਾ ਹੈ। ਉੱਥੇ ਜਾ ਕਰਕੇ ਭਿਖਾਰੀ ਜੀ ਦਾ ਨਾਮ ਪੁੱਛ ਲੈਣਾ, ਭਾਈ ਭਿਖਾਰੀ ਜੀ ਨੂੰ ਜਾ ਕੇ ਮਿਲ ਲਿਓ ਤੇ ਜਾ ਕੇ ਉਹਨਾਂ ਨੂੰ ਕਹਿ ਦੇਣਾ ਕਿ ਪਾਤਸ਼ਾਹ ਨੇ ਭੇਜਿਆ ਹੈ, ਤੇ ਉਹਨਾਂ ਦੇ ਜਾ ਕੇ ਦਰਸ਼ਨ ਕਰੋ ਤੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਭਾਣੇ ਵਾਲੇ ਤੇ ਨਾਮ ਜਪਣ ਵਾਲੇ ਤੇ ਸਿਦਕ ਦੇ ਵਿੱਚ ਰਹਿਣ ਵਾਲੇ ਸਿੱਖ ਕਿਹੜੇ ਹਨ। ਹੁਣ ਇਹ ਸਿੱਖ ਭਾਈ ਗੁਰਮੁਖ 3 ਦਿਨ ਦਾ ਪੈਂਡਾ ਕਰਕੇ ਗੁਜਰਾਤ ਪਹੁੰਚਿਆ ਤੇ ਗੁਜਰਾਤ ਜਾ ਕੇ ਰਸਤੇ ਵਿੱਚ ਪੁੱਛਦਾ ਜਾਂਦਾ ਹੈ ਕਿ ਭਾਈ ਭਿਖਾਰੀ ਦਾ ਘਰ ਕਿਹੜਾ ਹੈ।
ਪੁੱਛਦੇ ਪੁੱਛਦੇ ਸ਼ਾਮਾਂ ਪੈ ਗਈਆਂ। ਸ਼ਾਮ ਵੇਲੇ ਭਾਈ ਭਿਖਾਰੀ ਜੀ ਦੇ ਘਰ ਵਿੱਚ ਪਹੁੰਚਿਆ। ਭਾਈ ਭਿਖਾਰੀ ਜੀ ਉਸ ਸਮੇਂ ਘਰ ਦੇ ਵਿੱਚ ਨਹੀਂ ਸੀ ਤੇ ਘਰਦਿਆਂ ਨੇ ਬਿਠਾਇਆ, ਜਲ ਪਾਣੀ ਛਕਾਇਆ ਤੇ ਉਧਰੋਂ ਭਗਤ ਭਿਖਾਰੀ ਜੀ ਵੀ ਆ ਗਏ। ਹੁਣ ਜਦੋਂ ਭਿਖਾਰੀ ਜੀ ਨੂੰ ਇਸ ਗੁਰਮੁਖ ਪਿਆਰੇ ਨੇ ਵੇਖਿਆ ਤੇ ਸੋਚਣ ਲੱਗਾ ਕਿ ਇਹ ਤੇ ਉਹੀ ਸਿੱਖ ਹੈ ਜਿਹੜਾ ਬਾਜ਼ਾਰ ਦੇ ਵਿੱਚ 1 ਰੁਪਈਏ ਪਿੱਛੇ ਦੁਕਾਨ ਦੇ ਨਾਲ ਲੜਦਾ ਪਿਆ ਸੀ। ਇਹ ਭਾਣੇ ਵਾਲਾ ਕਿੱਦਾਂ ਹੋ ਸਕਦਾ ਹੈ? ਇਹ ਹੁਕਮ ਵਾਲਾ ਕਿੱਦਾਂ ਹੋ ਸਕਦਾ ਹੈ? ਸਤਿਗੁਰੂ ਜੀ ਨੇ ਮੈਨੂੰ ਗਲਤ ਬੰਦੇ ਕੋਲ ਭੇਜ ਦਿੱਤਾ। ਇਹ ਭਾਣੇ ਵਾਲਾ ਸਿੱਖ ਨਹੀਂ ਹੋ ਸਕਦਾ, ਹੁਕਮ ਵਾਲਾ ਸਿੱਖ ਨਹੀਂ ਹੋ ਸਕਦਾ, ਕਿਉਂਕਿ ਇਹ ਤੇ 1 ਰੁਪਈਏ ਪਿੱਛੇ ਦੁਕਾਨਦਾਰ ਨਾਲ ਲੜ ਰਿਹਾ ਸੀ। ਹੁਣ ਭਗਤ ਭਿਖਾਰੀ ਜੀ ਆਏ ਤੇ ਇਹ ਗੁਰਮੁਖ ਪਿਆਰਾ ਉੱਠ ਕੇ ਮਿਲਿਆ, ਫਤਿਹ ਸਾਂਝੀ ਕੀਤੀ ਤੇ ਕਹਿਣਾ ਕੀਤਾ ਕਿ ਮੈਨੂੰ ਸਤਿਗੁਰੂ ਜੀ ਨੇ ਭੇਜਿਆ ਕਿ ਮੈਂ ਸਤਿਗੁਰੂ ਜੀ ਦੇ ਦਰਬਾਰ ਤੋਂ ਆਇਆ ਹਾਂ। ਭਗਤ ਭਿਖਾਰੀ ਜੀ ਨੇ ਸਤਿਕਾਰ ਕੀਤਾ, ਆਓ ਭਾਈ ਗੁਰਮੁਖੋ ਬੈਠੋ। ਭੋਜਨ ਪ੍ਰਸ਼ਾਦਾ ਤਿਆਰ ਕੀਤਾ ਤੇ ਭੋਜਨ ਪ੍ਰਸ਼ਾਦਾ ਛਕਾਣ ਤੋਂ ਪਹਿਲੇ ਜਦੋਂ ਹੱਥ ਧੁਆਣ ਲੱਗੇ ਤੇ ਇਹ ਗੁਰਮੁਖ ਕਹਿਣ ਲੱਗਾ ਕਿ ਹੁਣ ਇਸ ਦੀ ਪ੍ਰੀਖਿਆ ਲੈਣੀ ਹੈ। ਜਦੋਂ ਜਲ ਦੇ ਨਾਲ, ਪਾਣੀ ਦੇ ਨਾਲ ਇਸ ਦੇ ਹੱਥ ਧਵਾਉਣ ਲੱਗੇ ਤੇ ਇਹ ਕਹਿਣ ਲੱਗਾ, ਮੈਂ ਪਾਣੀ ਨਾਲ ਹੱਥ ਨਹੀਂ ਧੋਂਦਾ, ਮੈਂ ਘਿਓ ਨਾਲ ਹੱਥ ਧੋਨਾ ਹਾਂ। ਤੇ ਉਸੇ ਸਮੇਂ ਗੁਰਮੁਖ ਪਿਆਰਿਓ ਭਗਤ ਭਿਖਾਰੀ ਜੀ ਡੋਂਗਾ ਭਰ ਕੇ ਘਿਓ ਦਾ ਲੈ ਕੇ ਆਏ। ਦੇਸੀ ਘਿਓ ਦੇ ਨਾਲ ਜਦੋਂ ਹੱਥ ਧਵਾਉਣ ਲੱਗੇ ਤੇ ਇਹ ਗੁਰਮੁਖ ਪਿਆਰਾ ਕਹਿਣ ਲੱਗਿਆ, ਕਹਿੰਦਾ ਉਸ ਸਮੇਂ ਤੁਸੀਂ ਬਾਜ਼ਾਰ ਦੇ ਵਿੱਚ 1 ਰੁਪਈਏ ਪਿੱਛੇ ਲੜ ਰਹੇ ਸੀ ਤੇ ਅੱਜ ਐਡਾ ਡੋਂਗਾ ਭਰ ਕੇ ਤੁਸੀਂ ਹੱਥ ਧਵਾਉਣ ਲੱਗੇ ਹੋ ਘਿਓ ਦੇ ਨਾਲ, ਕੁਝ ਸਮਝ ਨਹੀਂ ਆਈ। ਤੇ ਭਗਤ ਭਿਖਾਰੀ ਜੀ ਕਹਿਣ ਲੱਗੇ, ਉਹ ਮੇਰੀ ਕਿਰਤ ਸੀ, ਮੈਂ ਆਪਣੀ ਕਿਰਤ ਦਾ ਜਿਹੜਾ ਪੈਸਾ ਮੈਂ ਉਹ ਵਿਅਰਥ ਕਿਉਂ ਗਵਾਵਾਂ, ਤੇ ਇਹ ਮੇਰੀ ਸੇਵਾ ਹੈ। ਕਿਰਤ ਤੇ ਸੇਵਾ ਇੱਕ ਵੱਖੋ ਵੱਖਰੀਆਂ ਚੀਜ਼ਾਂ ਹਨ। ਜਿੱਥੇ ਕਿਰਤ ਦੀ ਗੱਲ ਆਉਂਦੀ ਹੈ ਤੇ ਉੱਥੇ ਕਿਸੇ ਦਾ ਹੱਕ ਖਾਣਾ ਨਹੀਂ ਤੇ ਆਪਣਾ ਹੱਕ ਮਾਰਨ ਨਹੀਂ ਦੇਣਾ, ਤੇ ਜਿੱਥੇ ਸੇਵਾ ਦੀ ਗੱਲ ਆਵੇ ਤੇ ਉੱਥੇ ਆਪਣਾ ਆਪ ਵੀ ਲੁਟਾ ਦੇਣਾ ਹੈ। ਤੇ ਗੁਰਮੁਖ ਪਿਆਰਿਓ ਭੋਜਨ ਪ੍ਰਸ਼ਾਦਾ ਛਕਾਇਆ, ਸ਼ਾਮਾਂ ਪੈ ਗਈਆਂ।
ਤੇ ਰਾਤ ਨੂੰ ਭਗਤ ਭਿਖਾਰੀ ਜੀ ਆਪਣੇ ਘਰ ਦੇ ਵਿੱਚ ਇੱਕ ਫੱਟਾ ਤਿਆਰ ਕਰ ਰਹੇ ਹਨ। ਫੱਟਾ ਤਿਆਰ ਕਰਦੇ ਹੋਏ ਵੇਖਿਆ ਤੇ ਇਹ ਗੁਰਮੁਖ ਕਹਿਣ ਲੱਗਾ ਕਿ ਭਗਤ ਭਿਖਾਰੀ ਜੀ, ਇਹ ਫੱਟਾ ਕਿਸ ਚੀਜ਼ ਦਾ ਹੈ? ਤੇ ਕਹਿਣ ਲੱਗਾ ਕਿ ਇਹ ਫੱਟਾ ਕਿਸ ਚੀਜ਼ ਦਾ ਹੈ? ਤੇ ਭਗਤ ਭਿਖਾਰੀ ਜੀ ਨੇ ਕਹਿਣਾ ਕੀਤਾ ਕਿ ਇਹ ਫੱਟਾ ਮੇਰੇ ਪੁੱਤਰ ਦੇ ਘਰ ਕੰਮ ਆਉਣਾ ਹੈ। ਕਿਉਂਕਿ ਜਦੋਂ ਗੁਰਮੁਖ ਪਿਆਰਾ ਭਗਤ ਭਿਖਾਰੀ ਜੀ ਦੇ ਘਰ ਪਹੁੰਚੇ ਆ ਤੇ ਭਿਖਾਰੀ ਜੀ ਦੇ ਘਰ ਹਲਵਾਈ ਲੱਗੇ ਹੋਏ ਸਨ, ਦਰਜੀ ਬੈਠੇ ਹੋਏ ਸਨ, ਇਸਤਰੀਆਂ ਗੀਤ ਗਾ ਰਹੀਆਂ ਸਨ, ਇਸਤਰੀਆਂ ਨੱਚ ਰਹੀਆਂ ਸਨ। ਭਾਵ ਕਿ ਭਗਤ ਭਿਖਾਰੀ ਜੀ ਦੇ ਪੁੱਤਰ ਦਾ ਵਿਆਹ ਹੈ। ਤੇ ਜਦੋਂ ਫੱਟੇ ਨੂੰ ਵੇਖਿਆ ਤੇ ਪੁੱਛਣਾ ਕੀਤਾ ਕਿ ਇਹ ਫੱਟਾ ਕਿਸ ਵਾਸਤੇ ਤਿਆਰ ਕੀਤਾ ਜਾ ਰਿਹਾ ਹੈ ਤੇ ਇਹ ਕੀ ਹੈ? ਤੇ ਭਾਈ ਭਿਖਾਰੀ ਨੇ ਦੱਸਿਆ, ਕਹਿੰਦੇ ਇਹ ਅਰਥੀ ਹੈ, ਇਸ ਦੇ ਵਿੱਚ ਮੈਂ ਆਪਣੇ ਪੁੱਤਰ ਨੂੰ ਪਾ ਕੇ ਲੈ ਕੇ ਜਾਣਾ ਹੈ। ਤੇ ਜਿਹੜਾ ਗੁਰਮੁਖ ਪਿਆਰਾ ਸਤਿਗੁਰ ਜੀ ਦੇ ਦਰ ਤੋਂ ਆਇਆ ਸੀ, ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਮੈਂ ਤੇ ਸੁਣਿਆ ਸੀ ਨਾਮ ਲੇਵਾ ਸਿੱਖ ਹੈ, ਬੰਦਗੀ ਵਾਲਾ ਸਿੱਖ ਹੈ, ਪਰ ਇਹ ਤੇ ਗੱਲਾਂ ਹੀ ਕੁਝ ਹੋਰ ਕਰਦਾ ਹੈ। ਇੱਕ ਪਾਸੇ ਪੁੱਤਰ ਦਾ ਵਿਆਹ ਰੱਖਿਆ ਹੈ ਤੇ ਦੂਜੇ ਪਾਸੇ ਅਰਥੀ ਬਣਾ ਰਿਹਾ ਹੈ। ਰਹਿ ਨਾ ਸਕਿਆ ਤੇ ਪੁੱਛਿਆ ਕਿ ਭਾਈ ਭਿਖਾਰੀ ਜੀ, ਇਹ ਅਰਥੀ ਕਿਸ ਵਾਸਤੇ? ਕਹਿੰਦੇ ਮੇਰੇ ਪੁੱਤਰ ਦੀ ਕੱਲ ਮੌਤ ਹੋ ਜਾਣੀ ਹੈ ਤੇ ਫਿਰ ਮੌਕੇ ਤੇ ਕੋਈ ਚੀਜ਼ ਮਿਲਦੀ ਨਹੀਂ, ਇਸ ਕਰਕੇ ਮੈਂ ਪਹਿਲੇ ਹੀ ਬਣਾ ਕੇ ਰੱਖ ਲਈ ਹੈ। ਹੁਣ ਉਹ ਕਹਿਣ ਲੱਗਾ, ਤੁਹਾਡੇ ਪੁੱਤਰ ਦੀ ਮੌਤ ਹੋ ਜਾਣੀ ਹੈ, ਤੁਹਾਨੂੰ ਕਿੱਦਾਂ ਪਤਾ ਹੈ? ਤੇ ਭਾਈ ਭਿਖਾਰੀ ਜੀ ਨੇ ਦੱਸਿਆ ਕਿ ਸਮਰੱਥਾ ਸਤਿਗੁਰ ਜੀ ਨੇ ਬਖਸ਼ੀ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਸਤਿਗੁਰ ਜੀ ਕਰਾਈ ਜਾਂਦੇ ਹਨ ਉਸ ਤਰ੍ਹਾਂ ਕਰੀ ਜਾਂਦੇ ਹਾਂ। ਪਰ ਉਹ ਫੱਟਾ ਚਿਣ ਕੇ ਵੀ ਭਿਖਾਰੀ ਜੀ ਇਹ ਖੁਸ਼ੀਆਂ ਦੇ ਵਿੱਚ ਤੁਰੇ ਫਿਰਦੇ ਹਨ। ਉਹਨਾਂ ਦੇ ਮਨ ਦੇ ਵਿੱਚ, ਹਿਰਦੇ ਦੇ ਵਿੱਚ 1% ਵੀ ਇਹ ਗੱਲ ਨਹੀਂ ਕਿ ਸਵੇਰੇ ਮੇਰੇ ਪੁੱਤਰ ਦੀ ਮੌਤ ਹੋ ਜਾਣੀ ਹੈ। ਹੁਣ ਇਹ ਗੁਰਮੁਖ ਕਹਿਣ ਲੱਗਿਆ, ਕਹਿੰਦੇ ਜੇ ਤੁਹਾਨੂੰ ਪਤਾ ਤੁਹਾਡੇ ਪੁੱਤਰ ਦੀ ਮੌਤ ਹੋ ਜਾਣੀ ਹੈ ਤੇ ਤੁਸੀਂ ਉਸ ਇਸਤਰੀ ਦੀ ਜ਼ਿੰਦਗੀ ਕਿਉਂ ਬਰਬਾਦ ਕਰ ਰਹੇ ਹੋ ਜਿਸ ਦੇ ਨਾਲ ਵਿਆਹ ਕਰ ਰਹੇ ਹੋ? ਉਸ ਲੜਕੀ ਦੀ ਜ਼ਿੰਦਗੀ ਤੇ ਬਰਬਾਦ ਹੋ ਜਾਣੀ ਹੈ, ਕਿਉਂਕਿ ਤੁਹਾਡੇ ਪੁੱਤਰ ਦੀ ਤੁਸੀਂ ਕਹਿ ਰਹੇ ਹੋ ਮੌਤ ਹੋ ਜਾਣੀ। ਜੇ ਉਹਨਾਂ ਦੀ ਮੌਤ ਹੋ ਗਈ, ਤੁਹਾਡੇ ਪੁੱਤਰ ਦੀ ਮੌਤ ਹੋ ਗਈ, ਤੇ ਜਿਹੜੀ ਕੁੜੀ ਨਾਲ ਤੁਸੀਂ ਵਿਆਹ ਕਰਨਾ ਹੈ ਉਹ ਤੇ ਬੇਵਾ ਹੋ ਗਈ, ਵਿਧਵਾ ਹੋ ਗਈ।
ਤੇ ਭਾਈ ਭਿਖਾਰੀ ਜੀ ਕਹਿਣ ਲੱਗੇ, ਕਹਿੰਦੇ ਭਾਈ ਗੁਰਮੁਖਾ, ਉਸ ਦੀ ਸਾਰੀ ਜ਼ਿੰਦਗੀ ਵਿਧਵਾ ਵਾਲੀ ਹੀ ਹੈ। ਜੇ ਮੇਰੇ ਪੁੱਤਰ ਨਾਲ ਵਿਆਹ ਨਾ ਹੋਇਆ, ਕਿਸੇ ਹੋਰ ਨਾਲ ਹੋ ਜਾਵੇਗਾ, ਉਹਨੇ ਵੀ ਮਰ ਜਾਣਾ ਹੈ। ਭਾਵ ਕਿ ਜਿਸ ਦੇ ਨਾਲ ਵੀ ਵਿਆਹ ਹੋਇਆ ਉਸ ਦੀ ਮੌਤ ਹੋਣੀ ਹੈ। ਉਸ ਕੁੜੀ ਦੀ ਜਿਹੜੀ ਜ਼ਿੰਦਗੀ ਹੈ ਉਹ ਵਿਧਵਾ ਵਾਲੀ ਹੀ ਹੈ। ਉਸਨੇ ਆਪਣੀ ਜ਼ਿੰਦਗੀ ਵਿਧਵਾ ਬਣ ਕੇ ਹੀ ਗੁਜ਼ਾਰਨੀ ਹੈ। ਫਿਰ ਇਹ ਗੁਰਮੁਖ ਕਹਿਣ ਲੱਗਾ, ਕਹਿੰਦਾ ਜੇ ਤੁਹਾਨੂੰ ਪਤਾ ਹੈ ਤੁਹਾਡੇ ਪੁੱਤਰ ਦੀ ਮੌਤ ਹੋ ਜਾਣੀ, ਤੁਹਾਡੀ ਸਮਰੱਥਾ ਐਡੀ ਉੱਚੀ ਹੈ, ਗੁਰੂ ਸਾਹਿਬ ਦੇ ਤੁਸੀਂ ਹਰਮਨ ਪਿਆਰੇ ਸਿੱਖ ਹੋ, ਤੇ ਤੁਸੀਂ ਗੁਰੂ ਸਾਹਿਬ ਨੂੰ ਕਹਿ ਕੇ ਤੇ ਇਸ ਦੀ ਉਮਰ ਕਿਉਂ ਨਹੀਂ ਵਧਾ ਲੈਂਦੇ? ਤੇ ਭਿਖਾਰੀ ਜੀ ਕਹਿਣ ਲੱਗੇ, ਲਿਖਿਆ ਲੇਖ ਨਾ ਮੇਟੈ ਹੇ ਸਖੀ, ਜੋ ਲਿਖਿਆ ਕਰਤਾਰ। ਜੋ ਸਤਿਗੁਰ ਜੀ ਨੇ ਲਿਖ ਦਿੱਤਾ ਉਹ ਮੇਟ ਨਹੀਂ ਕੋਈ ਸਕਦਾ। ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜੋ ਸਤਿਗੁਰ ਜੀ ਨੇ ਲੇਖ ਲਿਖੇ ਹਨ, ਸਤਿਗੁਰ ਜੀ ਨੂੰ ਕਹਿ ਦਈਏ ਕਿ ਸਤਿਗੁਰ ਜੀ ਜੋ ਤੁਸੀਂ ਲਿਖਿਆ ਹੈ ਉਸ ਨੂੰ ਮਿਟਾ ਦਿਓ, ਇਹ ਸਹੀ ਨਹੀਂ, ਇਹ ਗਲਤ ਹੈ। ਜੋ ਅਸੀਂ ਕਹਿੰਦੇ ਹਾਂ ਉਸ ਨੂੰ ਲਿਖੋ, ਉਹ ਸਹੀ ਹੈ। ਭਾਵ ਕਿ ਗੁਰੂ ਸਾਹਿਬ ਗਲਤ ਕਰਦੇ ਹਨ। ਜੇ ਗੁਰੂ ਸਾਹਿਬ ਗਲਤ ਕਰਦੇ ਹਨ ਤੇ ਸਹੀ ਕੌਣ ਕਰਦਾ ਹੈ? ਇਸ ਕਰਕੇ ਗੁਰੂ ਕਦੇ ਵੀ ਗਲਤ ਨਹੀਂ ਕਰਦੇ, ਪਾਤਸ਼ਾਹ ਕਦੇ ਵੀ ਗਲਤ ਨਹੀਂ ਕਰਦੇ। ਜੇ ਉਹਨਾਂ ਨੇ ਮੇਰੇ ਪੁੱਤਰ ਦੀ ਮੌਤ ਲਿਖੀ ਹੈ ਤੇ ਕੁਝ ਸੋਚ ਸਮਝ ਕੇ ਲਿਖੀ ਹੈ, ਕਿਉਂਕਿ ਲੇਖ ਉਹਨਾਂ ਨੇ ਹੀ ਲਿਖੇ ਹਨ। ਇਹ ਸੁਣ ਕੇ ਉਹ ਗੁਰਮੁਖ ਸਿੰਘ ਬੜਾ ਹੈਰਾਨ ਹੋਇਆ। ਸਵੇਰ ਹੋਈ, ਬਰਾਤ ਗਈ, ਨੱਚਦੇ ਟੱਪਦੇ ਰਹੇ। ਜਦੋਂ ਬਰਾਤ ਗਈ, ਬੈਂਡ ਵਾਜੇ ਵੱਜੇ ਹਨ, ਇਸਤਰੀਆਂ ਨੇ ਗੀਤ ਗਾਏ, ਹਰ ਇੱਕ ਇਸਤਰੀ ਨੱਚੀ ਹੈ। ਭਗਤ ਭਿਖਾਰੀ ਜੀ ਖੁਸ਼ ਹੋਏ ਹਨ, ਪਰਿਵਾਰ ਖੁਸ਼ ਹੋਇਆ ਹੈ, ਪਰਿਵਾਰ ਖੁਸ਼ ਹੋਇਆ ਹੈ, ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਬਰਾਤ ਗਈ, ਵਿਆਹ ਕੇ ਨੂੰਹ ਨੂੰ ਘਰ ਲੈ ਕੇ ਆਏ ਤੇ ਘਰ ਆਉਂਦਿਆਂ ਸਾਰ ਭਗਤ ਭਿਖਾਰੀ ਜੀ ਦੇ ਪੁੱਤਰ ਦੀ ਮੌਤ ਹੋ ਗਈ। ਭਗਤ ਭਿਖਾਰੀ ਜੀ ਦੇ ਪੁੱਤਰ ਦੀ ਮੌਤ ਹੋ ਗਈ ਤੇ ਜਿਹੜਾ ਫੱਟਾ ਭਗਤ ਭਿਖਾਰੀ ਜੀ ਨੇ ਤਿਆਰ ਕੀਤਾ ਸੀ ਉਸੇ ਦੇ ਉੱਤੇ ਆਪਣੇ ਪੁੱਤਰ ਨੂੰ ਲਿਟਾ ਦਿੱਤਾ। ਜਿਹੜੀਆਂ ਇਸਤਰੀਆਂ ਖੁਸ਼ੀ ਦੇ ਗੀਤ ਗਾ ਰਹੀਆਂ ਸਨ, ਨੱਚ ਰਹੀਆਂ ਸਨ, ਉਹੀ ਵੈਣ ਪਾਉਣ ਲੱਗ ਪਈਆਂ, ਰੋਣ ਲੱਗ ਪਈਆਂ, ਹਾਹਾਕਾਰ ਮਚ ਗਈ। ਪਰ ਭਗਤ ਭਿਖਾਰੀ ਜੀ ਦੇ ਮਨ ਦੇ ਵਿੱਚ, ਉਹਨਾਂ ਦੇ ਹਿਰਦੇ ਦੇ ਵਿੱਚ 1% ਵੀ ਕੋਈ ਦੁੱਖ ਨਹੀਂ। ਉਹਨਾਂ ਦੇ ਚਿਹਰੇ ਤੇ ਉਸੇ ਤਰ੍ਹਾਂ ਹੀ ਜਲਾਲ ਹੈ ਜਿਸ ਤਰ੍ਹਾਂ ਵਿਆਹ ਦੀ ਖੁਸ਼ੀ ਸਮੇਂ ਸੀ। ਉਹਨਾਂ ਦੇ ਮਨ ਦੇ ਵਿੱਚ ਕੋਈ ਐਸਾ ਵਿਚਾਰ ਨਹੀਂ ਆਇਆ ਕਿ ਸਤਿਗੁਰੂ ਜੀ ਨੇ ਗਲਤ ਕੀਤਾ। ਉਹਨਾਂ ਦੀ ਅੱਖਾਂ ਦੇ ਵਿੱਚ ਕੋਈ ਅਥਰੂ ਨਹੀਂ ਆਇਆ ਕਿ ਸਤਿਗੁਰੂ ਜੀ ਨੇ ਗਲਤ ਕੀਤਾ। ਗੁਰਮੁਖ ਪਿਆਰਿਓ, ਐਸੇ ਭਾਣਾ ਮੰਨਣ ਵਾਲੇ ਸਿੱਖ ਹਨ। ਉਸੇ ਫੱਟੇ ਤੇ ਭਗਤ ਭਿਖਾਰੀ ਜੀ ਨੇ ਆਪਣੇ ਪੁੱਤਰ ਨੂੰ ਪਾਇਆ ਤੇ ਜਾ ਕਰਕੇ ਸੰਸਕਾਰ ਕੀਤਾ। ਐਸੇ ਗੁਰਸਿੱਖ ਭਾਵਨਾ ਵਾਲੇ ਵਿਰਲੇ ਹੀ ਹਨ ਤੇ ਐਸੀ ਭਾਵਨਾ ਸਤਿਗੁਰੂ ਜੀ ਕੇਵਲ ਉਹਨਾਂ ਨੂੰ ਬਖਸ਼ਿਸ਼ ਕਰਦੇ ਹਨ ਜਿਹੜੇ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਬੰਦਗੀ ਕਰਦੇ ਹਨ। ਉਹਨਾਂ ਦੇ ਹਿੱਸੇ ਇਹ ਸਾਰੀਆਂ ਖੁਸ਼ੀਆਂ, ਇਹ ਸਾਰੀਆਂ ਬਖਸ਼ਿਸ਼ਾਂ ਆਈਆਂ ਹਨ।